ਇਹ ਕੋਠੀ ਹੈ ਜਿਸ ਕੋਠੀ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਹੋਰੀ ਜਿਹੜੇ ਨੇ ਉਹ ਰਹਿਣਗੇ। ਕਿ ਇਹ ਕੋਠੀ ਮੈਂ ਦੱਸ ਦੇਣਾ ਚਾਹੁੰਦਾ ਵਾਂ ਕਿ ਇਹ ਕੋਠੀ ਇੰਨੇ ਕੁ ਸਾਲ ਪੁਰਾਣੀ ਹੈ ਕਿ ਤੁਸੀਂ ਇਸ ਦਾ ਇਤਿਹਾਸ ਜਾਣ ਕੇ ਹੈਰਾਨ ਹੋ ਜਾਓਗੇ। ਇਹ ਕੋਠੀ ਅੰਗਰੇਜ਼ਾਂ ਦੇ ਸਮੇਂ ਦੇ ਵਿੱਚ ਇਹ ਕੋਠੀ ਬਣਾਈ ਗਈ ਸੀ। ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਸਿੰਘ ਮਾਨ ਹੁਰੀ ਜਿਮਨੀ ਚੋਣਾਂ ਦੇ ਵਿੱਚ ਇਹ ਐਲਾਨ ਕੀਤਾ ਸੀ ਕਿ ਉਹ ਜਲੰਧਰ ਦੇ ਵਿੱਚ ਦੋ ਦਿਨ ਰਹਿਣਗੇ ਅਤੇ ਬਾਕੀ ਦਿਨ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਵਿਅਸਤ ਰਹਿਣਗੇ। ਜਦੋਂ ਜਲੰਧਰ ਦੇ ਵਿੱਚ ਜਲੰਧਰ ਵੈਸਟ ਦੀ ਜਿਮਨੀ ਚੋਣਾਂ ਸੀਗੀਆਂ, ਉਦੋਂ ਸੀਐਮ ਭਗਵੰਤ ਸਿੰਘ ਮਾਨ ਹੋਰਾਂ ਨੇ ਜਲੰਧਰ ਦੇ ਲੋਕਾਂ ਨੂੰ ਇਹ ਵਾਅਦਾ ਕੀਤਾ ਸੀ ਕਿ ਉਹ ਜਲੰਧਰ ਦੇ ਵਿੱਚ ਦੋ ਦਿਨ ਰਹਿ ਕੇ ਦੁਆਬਾ, ਮਾਝਾ ਅਤੇ ਮਾਲਵਾ ਦੇ ਹੋਰ ਇਲਾਕੇ ਜਿਹੜੇ ਨੇ ਜੋ ਜਲੰਧਰ ਤੋਂ ਲਾਗੇ ਪੈਂਦੇ ਨੇ, ਉਹਨਾਂ ਇਲਾਕਿਆਂ ਦੀ ਸਮੱਸਿਆਵਾਂ ਨੂੰ ਜਲੰਧਰ ਦੇ ਕੋਠੀ ਦੇ ਵਿੱਚ ਜਿਹੜਾ ਹੈ ਉਹ ਰਹਿ ਕੇ ਸੁਣਨਗੇ। ਹਾਲਾਂਕਿ ਇਹ ਚਰਚਾਵਾਂ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਚੱਲੀਆਂ ਸੀਗੀਆਂ ਕਿ ਸੀਐਮ ਭਗਵੰਤ ਸਿੰਘ ਮਾਨ ਹੋਰੀ ਕਿਸ ਜਗ੍ਹਾ ਦੇ ਉੱਤੇ ਰਹਿਣਗੇ, ਜਿਸ ਦੀ ਤਸਵੀਰਾਂ ਵੀ ਤੁਹਾਨੂੰ ਦਿਖਾਉਣ ਦੀ ਅਸੀਂ ਪਹਿਲਾਂ ਕੋਸ਼ਿਸ਼ ਕੀਤੀ ਸੀ। ਸੀਐਮ ਭਗਵੰਤ ਸਿੰਘ ਮਾਨ ਹੋਰਾਂ ਨੇ ਜਲੰਧਰ ਦੇ ਕੈਂਟ ਦੇ ਵਿੱਚ ਪਹਿਲੀ ਕੋਠੀ ਜਿਹੜੀ ਹੈ ਜਿਸ ਦੇ ਵਿੱਚ ਉਹਨਾਂ ਨੇ ਰਿਹਾਇਸ਼ ਪਾਈ, ਜੋ ਕਿ ਕਿਰਾਏ ਦੇ ਉੱਤੇ ਦੱਸੀ ਜਾ ਰਹੀ ਸੀ ਕਿ ਲਈ ਗਈ ਹੈਗੀ ਹੈ, ਜਿਸ ਦੇ ਉੱਪਰ ਟਿੱਪਣੀਆਂ ਵੀ ਕਾਫੀ ਹੋਈਆਂ। ਪਰ ਹਾਲ ਫਿਲਹਾਲ ਦੀ ਘੜੀ ਦੇ ਵਿੱਚ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਸੀਐਮ ਭਗਵੰਤ ਸਿੰਘ ਮਾਨ ਹੋਰੀ ਜਲੰਧਰ ਦੇ ਸਰਕਾਰੀ ਫਲੈਟ ਦੇ ਵਿੱਚ ਰਹਿਣਗੇ। ਇਸ ਜਾਣਕਾਰੀ ਨੂੰ ਪੁਖਤਾ ਕਰਨ ਦੇ ਲਈ ਅਸੀਂ ਹਰੇਕ ਰਿਪੋਰਟ ਛਾਨੀ ਹੈ ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਹੈ ਕਿ ਸੀਐਮ ਭਗਵੰਤ ਸਿੰਘ ਮਾਨ ਹੋਰੀ ਜਲੰਧਰ ਦੇ ਕਿਹੜੀ ਕੋਠੀ ਦੇ ਵਿੱਚ ਰਹਿਣਗੇ। ਸੀਐਮ ਭਗਵੰਤ ਸਿੰਘ ਮਾਨ ਹੋਰੀ ਜਲੰਧਰ ਦੀ ਸਰਕਾਰੀ ਕੋਠੀ, ਡਿਵੀਜ਼ਨਲ ਕਮਿਸ਼ਨਰ ਦੀ ਜਿਹੜੀ ਸਰਕਾਰੀ ਕੋਠੀ ਹੈ ਉਸ ਦੇ ਵਿੱਚ ਰਹਿਣਗੇ। ਉਸ ਦੇ ਬਾਹਰ ਹੀ ਅਸੀਂ ਖੜੇ ਹਾਂ। ਸਭ ਤੋਂ ਪਹਿਲਾਂ ਇਹ ਤੁਸੀਂ ਤਸਵੀਰ ਜ਼ਰੂਰ ਦੇਖੋ, ਹਾਊਸ ਨੰਬਰ ਇੱਕ ਕਮਿਸ਼ਨਰੇਟ ਰੈਜ਼ੀਡੈਂਸ। ਤਾਂ ਪ੍ਰੋਪਰ ਤਰੀਕੇ ਦੇ ਨਾਲ ਚੈਕਿੰਗ, ਪ੍ਰੋਪਰ ਤਰੀਕੇ ਦੇ ਨਾਲ ਇਸ ਵਕਤ ਡਿਟੇਲਿੰਗ ਜਿਹੜੀ ਹੈ ਉਹ ਇਸ ਕੋਠੀ ਦੀ ਹੋ ਚੁੱਕੀ ਹੈ। ਇਸ ਕੋਠੀ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਹੋਣੀ ਰਹਿਣਗੇ। ਦੱਸ ਦੇਣਾ ਚਾਹੁੰਦਾ ਵਾਂ ਕਿ ਰੋਜ਼ ਜਿਹੜਾ ਹੈਗਾ ਹੁਣ ਇਸ ਕੋਠੀ ਦੀ, ਜਿਵੇਂ ਪਹਿਲਾਂ ਕਿਰਾਏ ਵਾਲੀ ਕੋਠੀ ਦੀ ਗੱਲ ਚੱਲ ਰਹੀ ਸੀ, ਤਾਂ ਉਸ ਕੋਠੀ ਦੇ ਵਿੱਚ ਵੀ ਹਰੇਕ ਤਰੀਕੇ ਦੀ ਜਿਹੜੀ ਹੈ ਉਹ ਛਾਣਬੀਣ ਅਤੇ ਹਰੇਕ ਤਰੀਕੇ ਦੇ ਨਾਲ ਉਸ ਨੂੰ ਦੇਖਿਆ ਜਾ ਰਿਹਾ ਸੀਗਾ ਕਿ ਕਿਸੇ ਤਰੀਕੇ ਦੇ ਨਾਲ ਕੋਈ ਵੀ ਲਾਪਰਵਾਹੀ ਨਾ ਹੋ ਸਕੇ। ਤਾਂ ਇਸ ਕੋਠੀ ਦੇ ਵਿੱਚ ਵੀ ਜਿਹੜੀ ਆ ਪ੍ਰੋਪਰ ਤਰੀਕੇ ਦੇ ਨਾਲ ਚੈਕਿੰਗਾਂ ਕੀਤੀਆਂ ਜਾ ਰਹੀਆਂ ਨੇ। ਪੁਲਿਸ ਕਰਮੀ ਵੀ ਜਿਹੜਾ ਹੈ ਉਹ ਪ੍ਰੋਪਰ ਤੈਨਾਤ ਕੀਤਾ ਗਿਆ ਹੈ ਤਾਂ ਕਿ ਇਸ ਕੋਠੀ ਦੇ ਅੰਦਰ ਕੋਈ ਨਾ ਜਾ ਸਕੇ। ਇਹ ਕੋਠੀ ਮੈਂ ਦੱਸ ਦੇਣਾ ਚਾਹੁੰਦਾ ਵਾਂ ਕਿ ਇਹ ਕੋਠੀ ਇੰਨੇ ਕੁ ਸਾਲ ਪੁਰਾਣੀ ਹੈ ਕਿ ਤੁਸੀਂ ਇਸ ਦਾ ਇਤਿਹਾਸ ਜਾਣ ਕੇ ਹੈਰਾਨ ਹੋ ਜਾਓਗੇ। ਇਹ ਕੋਠੀ ਅੰਗਰੇਜ਼ਾਂ ਦੇ ਸਮੇਂ ਦੇ ਵਿੱਚ ਇਹ ਕੋਠੀ ਬਣਾਈ ਗਈ ਸੀ। ਜਦੋਂ ਅੰਗਰੇਜ਼ਾਂ ਹੋਰਾਂ ਦਾ ਬ੍ਰਿਟਿਸ਼ ਰਾਜ ਸੀਗਾ, ਉਦੋਂ ਇਸ ਕੋਠੀ ਦੇ ਵਿੱਚ ਬ੍ਰਿਟਿਸ਼ ਦੇ ਵੱਡੇ ਅਫਸਰ ਜਿਹੜੇ ਨੇ ਉਹ ਰਹਿੰਦੇ ਸੀਗੇ। ਇਤਿਹਾਸ ਵੀ ਤੁਹਾਨੂੰ ਜ਼ਰੂਰ ਮੈਂ ਦੱਸਣਾ ਚਾਹੂੰਗਾ, ਪਰ ਇਸ ਵਕਤ ਅਸੀਂ ਜਲੰਧਰ ਦੇ ਵਿੱਚ ਖੜੇ ਆ। ਸਰਕਾਰੀ ਰੈਜ਼ੀਡੈਂਸ ਹੈਗੀ ਹੈ, ਇਸ ਤੋਂ ਥੋੜੀ ਕੁ ਦੂਰ ਦੇ ਉੱਤੇ ਕਮਿਸ਼ਨਰ ਰੈਜ਼ੀਡੈਂਟ ਅਤੇ ਡੀਸੀ ਦੀ ਹੈ ਜਿਹੜੀ ਹੈ ਉਹ ਰੈਜ਼ੀਡੈਂਟ ਹੈ। ਇਹ ਪੁਰਾਣੀ ਬਾਰਾਦਰੀ ਹੈਗੀ ਹੈ, ਜਿਸ ਜਗ੍ਹਾ ਦੇ ਉੱਤੇ ਸਰਕਾਰੀ ਰਿਹਾਇਸ਼ ਹੈਗੀ ਹੈ, ਜਿਸ ਜਗ੍ਹਾ ਦੇ ਉੱਤੇ ਸੀਐਮ ਭਗਵੰਤ ਸਿੰਘ ਮਾਨ ਹੋਰੀ ਜਿਹੜੇ ਨੇ ਉਹ ਰਹਿਣਗੇ। ਪੂਰੀ ਤਸਵੀਰ ਜ਼ਰੂਰ ਇੱਕ ਵਾਰੀ ਦੇਖੋ। ਇਹ ਹਰੇਕ ਪੱਖੋਂ ਆਕੂਪਾਈ ਜਿਹੜੀ ਹੈਗੀ ਹੈ ਉਹ ਜਗ੍ਹਾ ਹੈਗੀ ਹੈ। ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਹੈਗਾ ਹੈ, ਤੁਸੀਂ ਦੇਖ ਰਹੇ ਹੋਵੋਗੇ ਗ੍ਰੀਨਰੀ ਪੂਰੀ, ਕਿਉਂਕਿ ਗ੍ਰੀਨਰੀ ਦਾ ਪੂਰਾ ਖਿਆਲ ਜਿਹੜਾ ਹੈਗਾ ਹੈ ਉਹ ਰੱਖਿਆ ਗਿਆ ਹੈਗਾ ਹੈ। ਦੱਸ ਦੇਣਾ ਚਾਹੁੰਦਾ ਵਾਂ ਕਿ ਇਹ ਕੋਠੀ ਜਿਹੜੀ ਹੈਗੀ ਹੈ ਉਹ ਗਿਆਰਾਂ ਏਕੜ ਦੇ ਵਿੱਚ ਜਿਹੜੀ ਹੈ ਉਹ ਫੈਲੀ ਹੋਈ ਹੈ। ਇਸ ਕੋਠੀ ਦੇ ਵਿੱਚ ਜਿਹੜਾ ਹੈਗਾ ਉਹ ਕਈ ਚੀਜ਼ਾਂ ਨੇ, ਵੱਖ-ਵੱਖ ਚੀਜ਼ਾਂ ਜਿਹੜੀਆਂ ਨੇ ਇਸ ਕੋਠੀ ਦੇ ਵਿੱਚ ਦਰਸਾਈਆਂ ਗਈਆਂ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਇਹ ਕੋਠੀ ਕਾਫੀ ਸਾਲ ਪੁਰਾਣੀ ਜਿਹੜੀ ਹੈਗੀ ਹੈ ਕੋਠੀ ਹੈ, ਇੱਕ ਸੌ ਛਿਹੱਤਰ ਸਾਲ ਪੁਰਾਣੀ ਇਹ ਕੋਠੀ ਹੈਗੀ ਹੈ, ਜਿਸ ਦੇ ਵਿੱਚ ਇੱਕ ਸੌ ਚਾਲੀ ਕਮਿਸ਼ਨਰ ਜਿਹੜੇ ਨੇ, ਡਿਵੀਜ਼ਨਲ ਕਮਿਸ਼ਨਰ ਜਿਹੜੇ ਨੇ ਉਹ ਰਹਿ ਚੁੱਕੇ ਨੇ। ਜਦੋਂ ਤੋਂ ਆਜ਼ਾਦੀ ਮਿਲੀ ਜਾਂ ਫਿਰ ਆਜ਼ਾਦੀ ਤੋਂ ਪਹਿਲਾਂ ਜਾਂ ਫਿਰ ਉਸ ਤੋਂ ਪਹਿਲਾਂ, ਤਾਂ ਇਸ ਦੇ ਵਿੱਚ ਜਿਹੜਾ ਹੈਗਾ ਹੈ ਉਹ ਡਿਵੀਜ਼ਨਲ ਕਮਿਸ਼ਨਰ ਜਿਹੜੇ ਨੇ ਜਾਂ ਫਿਰ ਵੱਡੇ ਅਧਿਕਾਰੀ ਜੋ ਅੰਗਰੇਜ਼ਾਂ ਦੇ ਸੀਗੇ, ਉਹ ਇਸ ਕੋਠੀ ਦੇ ਵਿੱਚ ਜਿਹੜਾ ਹੈ ਉਹ ਰਿਹਾਇਸ਼ ਕਰ ਚੁੱਕੇ ਨੇ। ਅੰਦਰ ਦੀ ਇਹ ਤਸਵੀਰ ਅਸੀਂ ਤੁਹਾਨੂੰ ਸੀਐਮ ਸਿਕਿਉਰਿਟੀ ਪ੍ਰੋਟੋਕੋਲ ਦੇ ਕਾਰਨ ਨਹੀਂ ਦਿਖਾ ਸਕਦੇ। ਪਹਿਲਾਂ ਹੀ ਸਾਨੂੰ ਜਿਹੜਾ ਹੈਗਾ ਹੈ ਉਹ ਕਹਿ ਦਿੱਤਾ ਗਿਆ ਕਿ ਬਈ ਤੁਸੀਂ ਅੰਦਰ ਦੀ ਤਸਵੀਰ ਨਹੀਂ ਦਿਖਾ ਸਕਦੇ, ਕਿਉਂਕਿ ਇਹ ਸਿਕਿਉਰਿਟੀ ਪਰਪਸ ਦੇ ਕਾਰਨ ਜਿਹੜਾ ਹੈਗਾ ਹੈ ਉਹ ਸਾਨੂੰ ਵੀ ਗਾਈਡਲਾਈਨਸ ਜਿਹੜੀਆਂ ਨੇ ਉਹ ਆਈਆਂ ਨੇ। ਪਰ ਬਾਹਰ ਦੀਆਂ ਤਸਵੀਰਾਂ ਜ਼ਰੂਰ ਮੈਂ ਦਿਖਾਊਂਗਾ। ਇਹ ਕੋਠੀ ਗਿਆਰਾਂ ਏਕੜ ਦੇ ਵਿੱਚ ਹੈ। ਗਿਆਰਾਂ ਏਕੜ ਬਹੁਤ ਵੱਡੀ ਜਿਹੜੀ ਹੈਗੀ ਹੈ ਉਹ ਕੋਠੀ ਹੈਗੀ ਹੈ। ਇਸ ਦੇ ਵਿੱਚ ਜਿਹੜਾ ਹੈਗਾ ਹੈ ਬਿਲਕੁਲ, ਕਿਉਂਕਿ ਹਰੇਕ ਪੱਖੋਂ ਸਿਕਿਉਰਿਟੀ ਵਾਈਜ਼ ਵੀ ਬਹੁਤ ਜਿਹੜੀਆਂ ਨੇ ਉਹ ਇਹਨਾਂ ਨੂੰ ਗਾਈਡਲਾਈਨਸ ਆਈਆਂ ਨੇ। ਅਫਸਰ ਜਿਹੜਾ ਤੈਨਾਤ ਹੈਗਾ ਉਸ ਨੂੰ ਵੀ ਡਰ ਹੈਗਾ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਚੀਜ਼ ਨਾ ਦਿਖਾਈ ਜਾਵੇ। ਹਾਂ, ਓਬਵੀਅਸ, ਕਿਉਂਕਿ ਸੀਐਮ ਭਗਵੰਤ ਸਿੰਘ ਮਾਨ ਹੋਰਾਂ ਨੇ ਰਹਿਣਾ ਹੈ, ਤਾਂ ਜਿਸ ਕਾਰਨ ਇਹ ਜਿਹੜੀ ਹੈਗੀ ਉਹ ਚੀਜ਼ਾਂ ਤਾਂ ਜ਼ਰੂਰ ਬਣਦੀਆਂ ਨੇ। ਤਾਂ ਮੈਂ ਤੁਹਾਨੂੰ ਇਤਿਹਾਸ ਦੱਸ ਰਿਹਾ ਸੀਗਾ, ਅਠਾਰਾਂ ਸੌ ਅੜਤਾਲੀ ਦੇ ਵਿੱਚ ਜਿਹੜਾ ਹੈਗਾ ਹੈ ਉਹ ਉਹ ਲਾਸਟ ਜਿਹੜਾ ਹੈ ਉਹ ਬ੍ਰਿਟਿਸ਼ ਕਮਿਸ਼ਨਰ ਜਿਹੜਾ ਹੈਗਾ ਹੈ ਉਹ ਇਸ ਕੋਠੀ ਦੇ ਵਿੱਚ ਰਹਿ ਕੇ ਗਿਆ। ਲਾਸਟ ਸਰ ਜੌਨ ਲਾਰੈਂਸ ਜਿਹੜਾ ਹੈਗਾ ਹੈ ਉਹਨਾਂ ਦਾ ਨਾਮ ਸੀਗਾ, ਉਹ ਇਸ ਕੋਠੀ ਦੇ ਵਿੱਚ ਰਹਿ ਚੁੱਕੇ ਸੀਗੇ। ਤਾਂ ਇੱਕ ਸੌ ਛਿਹੱਤਰ ਸਾਲ ਜਿਵੇਂ ਦੱਸਿਆ ਸੀ ਪੁਰਾਣੀ ਕੋਠੀ, ਇੱਕ ਸੌ ਚਾਲੀ ਕਮਿਸ਼ਨਰ ਜਿਹੜੇ ਨੇ ਉਹ ਇਸ ਕੋਠੀ ਦੇ ਵਿੱਚ ਰਹਿ ਚੁੱਕੇ ਨੇ। ਇਸ ਕੋ ਇਹ ਕੋਠੀ ਜਿਹੜੀ ਹੈ ਉਹ ਗਿਆਰਾਂ ਏਕੜ ਦੇ ਵਿੱਚ ਹੈ, ਇਹ ਵੀ ਤੁਹਾਨੂੰ ਦੱਸਿਆ। ਤੇ ਇਸ ਕੋਠੀ ਦੇ ਅੰਦਰ ਕੀ ਕੀ ਹੈ ਉਹ ਵੀ ਤੁਹਾਨੂੰ ਮੈਂ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰੂੰਗਾ। ਇੱਕ ਏਕੜ ਦੇ ਵਿੱਚ ਲੇਕ ਹੈਗਾ ਵਾ ਇਸ ਕੋਠੀ ਦੇ ਵਿੱਚ, ਜਿਸ ਦੇ ਵਿੱਚ ਬੋਟਿੰਗ ਵੀ ਜਿਹੜੀ ਹੈ ਉਹ ਕੀਤੀ ਜਾਂਦੀ ਸੀ। ਦੱਸਿਆ ਜਾ ਰਿਹਾ ਸੀ ਕਿ ਬੋਟਿੰਗ ਕੀਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਇਹਦੇ ਅੰਦਰ ਜਿਹੜਾ ਹੈਗਾ ਇੱਕ ਮੁੱਖ ਦਵਾਰ ਹੈਗਾ ਵਾ, ਨਾਲ ਹੀ ਜਿਹੜਾ ਹੈਗਾ ਹੈ ਉਹ ਬ੍ਰਿਟਿਸ਼ ਸਮੇਂ ਦੇ ਦੋ ਰਾਈਫਲਾਂ ਜਿਹੜੀਆਂ ਨੇ ਉਹ ਅੰਦਰ ਰੱਖੀਆਂ ਹੋਈਆਂ ਨੇ, ਜੋ ਕਿ ਹੁਣ ਤੱਕ ਜਾਣਕਾਰੀ ਜਿਹੜੀ ਆ ਉਹ ਮਿਲੀ ਹੈਗੀ ਸਾਨੂੰ। ਚਾਰ ਡਰਾਇੰਗ ਰੂਮ ਹੈਗੇ ਆ, ਚਾਰ ਜਿਹੜੇ ਨੇ ਉਹ ਰੈਸਟ ਰੂਮ ਹੈਗੇ ਨੇ। ਉਸ ਤੋਂ ਬਾਅਦ ਤਿੰਨ ਕਾਰਿਆਲੇ ਕਕਸ਼ ਜਿਹੜਾ ਹੈਗਾ ਕਹਿੰਦੇ ਨੇ ਉਹ ਹੈਗੇ ਨੇ, ਇੱਕ ਬਾਹਰੀ ਬਰਾਂਦਾ ਹੈਗਾ ਹੈ ਅਤੇ ਸਹਾਇਕ ਜੋ ਕਰਮਚਾਰੀ ਜਿਹੜੇ ਸਿਕਿਉਰਿਟੀ ਦੇ ਨਾਲ ਹੁੰਦੇ ਨੇ ਉਹਨਾਂ ਦੇ ਲਈ ਜਿਹੜਾ ਹੈ ਉਹ ਦਸ ਫਲੈਟ ਇਸ ਹੀ ਜਿਹੜਾ ਹੈਗਾ ਹੈ ਉਹ ਸੀਐਮ ਹਾਊਸ ਦੇ ਅੰਦਰ ਜਿਹੜਾ ਹੈ ਉਹ ਬਣਾਇਆ ਗਿਆ ਹੈਗਾ ਹੈ। ਹੁਣ ਤੱਕ ਜਿਹੜੀ ਮਿਲੀ ਜਾਣਕਾਰੀ ਹੈਗੀ ਹੈ ਉਸ ਦੇ ਅਨੁਸਾਰ ਜਿਹੜਾ ਹੈਗਾ ਉਹ ਇਹ ਕਾਫੀ ਇਤਿਹਾਸਕ ਜਿਹੜਾ ਹੈਗਾ ਉਹ ਘਰ ਹੈਗਾ ਹੈ, ਜਿਸ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਹੋਰੀ ਆਪ ਜਿਹੜਾ ਹੈ ਉਹ ਰਹਿਣ ਦੇ ਲਈ ਕਾਫੀ ਇੱਛੁਕ ਨੇ, ਕਿਉਂਕਿ ਇਹ ਬਹੁਤ ਹੀ ਪੁਰਾਣਾ ਘਰ ਹੈ। ਬਹੁਤ ਪੁਰਾਣਾ ਘਰ ਹੋਣ ਦੇ ਕਾਰਨ ਅਤੇ ਇਸ ਦੇ ਨਾਲ ਕਾਫੀ ਵੱਡਾ ਇਤਿਹਾਸ ਜੁੜਨ ਜੁੜਾ ਹੋਣ ਦੇ ਕਾਰਨ ਤਾਂ ਸੀਐਮ ਭਗਵੰਤ ਸਿੰਘ ਮਾਨ ਹੋਰੀ ਵੀ ਇਸ ਘਰ ਦੇ ਵਿੱਚ ਰਹਿਣ ਨੂੰ ਜਿਹੜਾ ਹੈ ਉਤਸੁਕ ਨੇ। ਪਰ ਇਹ ਤਸਵੀਰ ਤੁਹਾਨੂੰ ਅਸੀਂ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ ਹੁਣ ਚਰਚਾਵਾਂ ਜਿਹੜੀਆਂ ਨੇ ਉਹ ਦੂਸਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਸੀਐਮ ਭਗਵੰਤ ਸਿੰਘ ਮਾਨ ਹੋਰੀ ਇਸ ਕੋਠੀ ਦੇ ਵਿੱਚ ਆਉਣਗੇ। ਖਾਸ ਤਸਵੀਰ, ਖਾਸ ਰਿਪੋਰਟ ਤੁਹਾਨੂੰ ਦਿਖਾਉਣ ਦੀ ਜਿਹੜੀ ਹੈ ਉਹ ਅਸੀਂ ਕੋਸ਼ਿਸ਼ ਕੀਤੀ ਹੈ। ਵੱਧ ਤੋਂ ਵੱਧ ਤਸਵੀਰਾਂ ਨੂੰ ਜ਼ਰੂਰ ਸ਼ੇਅਰ ਕਰੋ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।